ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ Aman dhillon P B zero ਪੰਜ ਆਪਣੇ ਚੈਨਲ ਤੋਂ ਲਾਈਵ। ਅੱਜ ਤੁਹਾਨੂੰ ਦਿਖਾਉਣੇ ਆ ਛੋਟੀ ਜਿਹੀ ਬਾਗਬਾਨੀ ਆਪਾਂ ਘਰੇ ਤਿਆਰ ਕੀਤੀ ਹੈ। ਇਹ ਹੈ ਜੀ ਪਪੀਤੇ ਦਾ ਦਰਖਤ ਤੇ ਇਸ ਤੋਂ ਅੱਗੇ ਕੱਦੂਆਂ ਦੀਆਂ ਵੱਲਾਂ ਲਾਈਆਂ ਨੇ। ਵੱਲਾਂ ਕਾਫੀ ਵੱਡੀਆਂ ਹੋ ਗਈਆਂ, ਪਰ ਹਜੇ ਫਲ ਨਹੀਂ ਲੱਗਿਆ ਇਹਨਾਂ ਨੂੰ। ਅੱਜ ਇਹਨਾਂ ਦੀ ਥ੍ਰੀ ਡੀ ਕਟਿੰਗ ਕੀਤੀ ਸੀਗੀ। ਜਿਹੜੇ ਆ ਉੱਪਰਲੀ ਸਾਈਡ ਤੋਂ ਆਹ ਚੀਜ਼ਾਂ ਹੁੰਦੀਆਂ ਨੇ, ਇਹ ਕਟਿੰਗ ਕਰਤੀਆਂ ਅੱਜ। ਦੇਖੋ ਇਹਦਾ ਕੋਈ ਫਾਇਦਾ ਮਿਲਦਾ ਹੈ ਕਿ ਨਹੀਂ, ਥੋੜ੍ਹੇ ਦਿਨਾਂ ਤੱਕ ਪਤਾ ਲੱਗ ਜੂਗਾ। ਇੱਧਰ ਵੀ ਕੱਦੂਆਂ ਦੀਆਂ ਵੱਲਾਂ ਉੱਪਰ ਚੜ੍ਹਾਈਆਂ ਆਪਾਂ ਤਾਰਾਂ ਬੰਨ੍ਹ ਕੇ, ਤੁਸੀਂ ਦੇਖ ਸਕਦੇ ਹੋ। ਵੱਲਾਂ ਬਹੁਤ ਸੋਹਣੀਆਂ ਖੜੀਆਂ, ਪਰ ਅਜੇ ਫਲ ਬਹੁਤ ਘੱਟ ਲੱਗਿਆ ਇਹਨਾਂ ਨੂੰ। ਉਸ ਤੋਂ ਬਾਅਦ ਇੱਧਰ ਭਿੰਡੀਆਂ, ਭਿੰਡੀਆਂ ਦੀਆਂ ਵੱਲਾਂ ਕਾਫੀ ਵੱਡੀਆਂ ਹੋ ਗਈਆਂ ਨੇ, ਫਲ ਇਹਨਾਂ ਨੂੰ ਵੀ ਨਹੀਂ ਲੱਗਿਆ ਹਜੇ, ਪਰ ਹੌਲੀ ਹੌਲੀ ਲੱਗ ਜੂਗਾ। ਇਹ ਜੀ ਆਪਣੇ ਗਲਗਲ ਦਾ ਬੂਟਾ, ਆਹ ਦੇਖੋ ਗਲਗਲਾਂ ਲੱਗੀਆਂ ਹੋਈਆਂ ਨੇ। ਉਸ ਤੋਂ ਅੱਗੇ ਆ ਗਿਆ ਕਾਗਜ਼ੀ ਨਿੰਬੂਆਂ ਦਾ ਬੂਟਾ। ਇਹਨੂੰ ਪਿਛਲੀ ਵਾਰ ਬਹੁਤ ਵਧੀਆ ਫਲ ਲੱਗਾ ਸੀ, ਇਸ ਵਾਰ ਵੀ ਫਲ ਬਹੁਤ ਲੱਗਾ, ਆਪਣੀ ਰੁੱਤ ਦੇ ਹਿਸਾਬ ਨਾਲ ਪੱਕ ਜੂਗਾ ਇਹ ਵੀ। ਅੱਗੇ ਵੈਂਗਣੀ ਦੇ ਬੂਟੇ ਔਰ ਇੱਧਰ ਕੇਨੂਆਂ ਦਾ ਬੂਟਾ। ਕੇਨੂਆਂ ਦੇ ਬੂਟੇ ਨੂੰ ਆਪਾਂ ਨੂੰ ਫਲ ਬਹੁਤ ਲੱਗਦਾ ਜੀ, ਔਰ ਬਹੁਤ ਹੀ ਮਿੱਠੇ ਕੇਨੂ ਆ ਜੀ। ਇੱਧਰੋਂ ਫਿਰ ਵੱਲਾਂ ਕੱਦੂਆਂ ਦੀਆਂ। ਅੱਗੇ ਇੱਧਰ ਆਪਣਾ ਇੱਕ ਸਾਗਵਾਨ ਦਾ ਬੂਟਾ ਵੀ ਲਾਇਆ ਹੋਇਆ, ਤੁਹਾਨੂੰ ਦਿਖਾਉਣਾ ਮੈਂ। ਕਾਫੀ ਵੱਡਾ ਹੋ ਗਿਆ ਸਾਗਵਾਨ ਦਾ ਬੂਟਾ। ਉਰੇ ਇੱਕ ਮੋਮਸਰੀ ਦਾ ਬੂਟਾ ਹੈ, ਆਹ ਮੋਮਸਰੀ ਹੈ। ਆਹ ਛੋਟਾ ਜਿਹਾ ਬੂਟਾ ਅੰਬ ਦਾ ਵੀ ਹੈ ਨਾਲ। ਇਹ ਆਪਣੀ ਸਬਜ਼ੀ ਵਾਸਤੇ ਛੱਡੀ ਹੋਈ ਜਗ੍ਹਾ। ਇੱਧਰ ਸਬਜ਼ੀ ਲਾਈ ਹੈ, ਇੱਧਰ ਗੁਆਰਾ ਲਾਇਆ, ਹਾਈਬ੍ਰਿਡ ਗੁਆਰਾ। ਔਰ ਉਸ ਤੋਂ ਅੱਗੇ ਚੌਲੇ, ਇੱਧਰ ਪੱਠੇ ਬੀਜੇ ਆ ਜੀ। ਉਸ ਤੋਂ ਅੱਗੇ ਤੁਹਾਨੂੰ ਦਿਖਾਉਣਾ ਮੈਂ ਆ ਫਿਰ ਉਹ ਨਿੰਬੂ, ਬਹੁਤ ਵਧੀਆ ਤਿਆਰ ਹੋਏ ਨਿੰਬੂ ਇਹ। ਗਲਗਲ ਬਹੁਤ ਲੱਗਦੀ ਹੈ ਜੀ ਇਹਨੂੰ। ਉਸ ਤੋਂ ਅੱਗੇ ਆਪਣੇ ਅਮਰੂਦਾਂ ਦਾ ਬੂਟਾ ਜੀ, ਦੇਸੀ ਅਮਰੂਦ, ਬਹੁਤ ਵਧੀਆ ਅਮਰੂਦ ਲੱਗਦੇ ਇਹਨੂੰ ਔਰ ਹਰਿਆਲੀ ਆਪਣੇ ਬਹੁਤ ਆ। ਉਸ ਤੋਂ ਅੱਗੇ ਤੂਤ ਨਾਲ ਵੀ ਆਹ ਕੁਛ ਕੱਦੂਆਂ ਦੀਆਂ ਵੱਲਾਂ ਨੇ, ਕੁਛ ਤੋਰੀਆਂ ਦੀਆਂ ਵੱਲਾਂ, ਕਾਲੀਆਂ ਤੋਰੀਆਂ ਦੀਆਂ। ਉਸ ਤੋਂ ਬਾਅਦ ਆਪਾਂ ਪਿਲਕਣਾਂ ਲਾਈਆਂ ਸੀ ਨਿੱਕੀਆਂ ਨਿੱਕੀਆਂ, ਅੱਜ ਤਾਂ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ ਹੁਣ। ਪਿਲਕਣ ਬਹੁਤ ਵਧੀਆ ਤੁਰੀ ਹੈ, ਦੋ ਪਿਲਕਣਾਂ ਜੀ, ਬਹੁਤ ਸ਼ਾਨਦਾਰ। ਉਸ ਤੋਂ ਅੱਗੇ ਜਾਮਣ ਦਾ ਦਰਖਤ, ਬਹੁਤ ਵਧੀਆ ਫਲ ਲੱਗਾ ਇਹਨੂੰ ਐਤਕੀ। ਇਹਦੇ ਨਾਲ ਵੀ ਥੱਲੇ ਕੱਦੂ ਦੀ ਵੱਲ ਹੈ ਇੱਕ। ਇਹ ਜਾਮਣ ਦਾ ਦਰਖਤ। ਉਸ ਤੋਂ ਅੱਗੇ ਦਿਖਾਉਣਾ ਆਪਾਂ ਬੋਰ ਦੇ ਨਾਲ ਇਹ ਆਪਣਾ ਅੰਬ ਹੈ ਜੀ, ਔਰ ਇਹਨੂੰ ਫਲ ਲੱਗਣਾ ਸ਼ੁਰੂ ਹੋ ਗਿਆ। ਤੁਹਾਨੂੰ ਦਿਖਾ ਸਕਦਾ ਆ, ਨਿੱਕਾ ਜਿਹਾ ਅੰਬ ਦੇਖਣ ਲੱਗਾ, ਦੋ ਤਿੰਨ ਅੰਬ ਲੱਗੇ ਸੀ, ਇੱਕ ਦੋ ਝੜ ਗਏ, ਐਤਕੀ ਫਲ ਆਏ ਨੇ। ਇਸ ਤੋਂ ਅੱਗੇ ਇਹ ਅਨਾਰਾਂ ਦਾ ਬੂਟਾ ਜੀ। ਅਨਾਰ ਐਤਕੀ ਫਲ ਬਹੁਤ ਵਧੀਆ ਲੱਗਾ ਇਹਨੂੰ ਔਰ ਕਾਫੀ ਤਗੜਾ ਹੋ ਗਿਆ ਅੱਗੇ ਨਾਲੋਂ। ਇੱਧਰ ਫਿਰ ਇਹ ਅਮਰੂਦ ਆ ਹਾਈਬ੍ਰਿਡ, ਬਹੁਤ ਵੱਡੇ ਵੱਡੇ ਅਮਰੂਦ ਹੋ ਜਾਂਦੇ, ਕਿਲੋ ਕਿਲੋ ਦਾ ਅਮਰੂਦ ਬਣ ਜਾਂਦਾ ਜੀ ਇਹ। ਆਹ ਫਿਰ ਆਪਣਾ ਅਨਾਰ। ਇਸ ਤੋਂ ਅੱਗੇ ਮੈਂ ਦਿਖਾਉਣਾ ਫਿਰ ਤੁਹਾਨੂੰ, ਇੱਧਰ ਫਿਰ ਅਮਰੂਦ ਆ ਜੀ, ਇਹ ਵੀ ਹਾਈਬ੍ਰਿਡ ਆ। ਆਹ ਅਨਾਰ ਲੱਗੇ ਵੀ ਹੋਏ ਆ ਛੋਟੇ ਛੋਟੇ, ਆ ਦੇਖੋ, ਦੇਖ ਸਕਦੇ ਹੋ। ਇਹ ਅਮਰੂਦ ਦਾ ਬੂਟਾ ਫਿਰ ਆ ਗਿਆ। ਔਰ ਇਹ ਹੈਗਾ ਆਪਣਾ ਸੰਤਰਿਆਂ ਦਾ ਬੂਟਾ, ਹਜੇ ਛੋਟਾ ਹੈ ਪਰ ਫਲ ਬਹੁਤ ਵਧੀਆ ਲੱਗਾ ਇਹਨੂੰ। ਤੁਸੀਂ ਦੇਖ ਸਕਦੇ ਹੋ, ਆਹ ਸੰਤਰੇ ਲੱਗੇ ਹੋਏ ਨਿੱਕੇ ਨਿੱਕੇ। ਫਿਰ ਇੱਧਰ ਤੂਤ, ਬਹੁਤ ਵਧੀਆ ਇਹ, ਇਹਦੀਆਂ ਛਟੀਆਂ ਬਹੁਤ ਵਧੀਆ ਟੋਕਰਿਆਂ ਵਾਲੀਆਂ। ਔਰ ਇਹ ਫਿਰ ਅੰਬ ਦਾ ਦਰਖਤ ਆਪਣੇ ਨਾਲ ਨਾਲ, ਦਰਖਤ ਬਹੁਤ ਆਪਣੇ। ਤੇ ਇੱਧਰ ਫਿਰ ਕਿੰਨੂ ਆ, ਇਹਨੂੰ ਨਿੱਕੇ ਨਿੱਕੇ ਕਿੰਨੂ ਲੱਗਦੇ ਆ ਪਰ ਮਿੱਠੇ ਬਹੁਤ ਹੁੰਦੇ ਆ। ਦੇਖ ਸਕਦੇ ਹੋ ਇਹ ਆਪਣੀ ਮੋਟਰ ਆ। ਹਰਿਆਲੀ ਆਪਾਂ ਬਹੁਤ ਲਾਈ ਹੋਈ ਆ ਕਿਉਂਕਿ ਹਰਿਆਲੀ ਦੀ ਬਹੁਤ ਲੋੜ ਆ।
ਇੱਧਰ ਆਪਣਾ ਖੇਤ ਹੈ ਜੀ, ਪੱਠੇ ਬੀਜੇ ਹੋਏ। ਉੱਥੋਂ ਅਗਾਂਹ ਅੱਗੇ ਆਪਾਂ ਝੋਨਾ ਬੀਜਾਂਗੇ ਐਤਕੀ ਕੇਰ ਕੇ। ਦੋ ਸਾਲ ਹੋ ਗਏ ਮੈਨੂੰ ਕੇਰ ਕੇ ਬੀਜਦਾ, ਬਹੁਤ ਵਧੀਆ ਹੁੰਦਾ। ਇਸ ਵਾਰੀ ਵਾਹਣ ਤਿਆਰ ਕੀਤਾ ਹੋਇਆ, ਹੁਣ ਅੱਜ ਬੀਜ ਦੇਣਾ ਸੁਹਾਗਾ ਮਾਰ ਕੇ, ਕੇਰ ਕੇ ਬੀਜਾਂਗੇ ਔਰ ਬਹੁਤ ਵਧੀਆ ਰਿਜ਼ਲਟ ਮਿਲਦਾ, ਵਧੀਆ ਝਾੜ ਨਿਕਲਦਾ, ਕੋਈ ਬਿਮਾਰੀ ਨਹੀਂ। ਠੀਕ ਹੈ ਦੋਸਤੋ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੱਸਿਓ ਆਪਾਂ ਆਪਣੀ ਬਾਗਬਾਨੀ ਜਿਹੜੀ ਆ ਕਿੱਦਾਂ ਲੱਗੀ ਤੁਹਾਨੂੰ। ਧੰਨਵਾਦ।